ਕੀ ਹਾਲ ਹੈ ਜੀ? ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ।
ਸਾਰੇ।
ਐਮਐਲਏ ਸਾਹਿਬ, ਜੇ ਮੰਨ ਲਓ ਸ਼ਹਿਰ 'ਚ ਪਾਣੀ ਭਰ ਰਿਹਾ ਵਾ ਤਾਂ ਇੱਥੋਂ ਬੰਨ ਤੋੜਨਾ ਤਾਂ ਇਹਨਾਂ ਪਿੰਡਾਂ ਦਾ ਵੀ ਤਾਂ ਉਜਾੜਾ ਵਾ, ਜੇ ਸ਼ਹਿਰ ਦੇ ਲੋਕਾਂ ਨੂੰ ਬਚਾਉਣਾ ਵਾ, ਮਤਲਬ ਫੈਕਟਰੀਆਂ ਦਾ ਗੰਦ ਸਾਰਾ ਉਹਨਾਂ ਦਾ ਤੇ ਭੁਗਤਣਾ ਇਹਨਾਂ ਨੂੰ ਪਊਗਾ।
ਹਾਂ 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 ਬਿਲਕੁਲ ਨਹੀਂ, ਅੱਗੇ ਵੀ ਦੋ ਸਾਲ ਪਹਿਲਾਂ ਵੀ ਇੱਥੇ ਅਸੀਂ ਪੂਰੇ ਰਾਤ ਨੂੰ ਤੇਈ ਦੇ ਵਿੱਚ ਵੀ ਰਾਤ ਨੂੰ ਇੱਥੇ ਪੂਰਾ ਧਰਨਾ ਦਿੱਤਾ ਗਿਆ, ਸਾਰੇ ਪਿੰਡਾਂ ਵਾਲੇ ਲੋਕ ਬੈਠੇ ਸੀ ਤੇ ਹੁਣ ਵੀ ਇੱਥੇ ਬੈਠੇ ਆ ਸਾਰੇ
ਦੋ ਹਜ਼ਾਰ ਤੇਈ 'ਚ ਵੀ ਸਰ ਲੱਗੇ ਸੀਗੇ ਸਾਡਾ ਤੋੜਨ।
ਹੂੰ
ਤੇ ਅਸੀਂ ਵੀ ਇੱਥੇ ਹਾਜ਼ਰ ਆ। ਵੀ ਦੇਖੋ, ਅਹ, ਜ਼ਬਰਦਸਤੀ ਤਾਂ ਨਹੀਂ ਤੋੜ ਦਿੱਤਾ ਜਾਊਗਾ, ਬਾਕੀ ਕੁਦਰਤ ਦੇ ਸਾਹਮਣੇ ਤਾਂ ਕੋਈ ਜ਼ੋਰ ਹੀ ਨਹੀਂ ਹੈ।
ਹੂੰ
ਵੈਸੇ ਮੈਂ ਨਾ ਬੰਨ ਤੇ ਹੀ ਖੜਾ ਜੀ, ਇੱਥੇ ਨਾ ਕਾਫੀ ਸੀਗਾ ਰਿਊਮਰ ਸੀ, ਅਫਵਾਹ ਸੀ ਵੀ ਇੱਥੋਂ ਬੰਨ ਤੋੜਨਾ ਪੈਣਾ ਸਤਲੁਜ ਦਾ, ਸਾਰੇ ਪਿੰਡਾਂ ਵਾਲੇ ਲੋਕ ਇਕੱਠੇ ਹੋਏ ਨੇ ਬਲੀਪੁਰ ਜੀ। ਸੋ ਕੋਈ ਇਦਾਂ ਦੀ ਕੋਈ ਗੱਲ ਹੈ ਕੋਈ ਜੀ? ਪਤਾ ਨਹੀਂ, ਚਲੋ ਨਹੀਂ, ਉਹ ਅੱਗੇ ਵੀ ਹੋਇਆ ਸੀ ਦੋ ਸਾਲ ਪਹਿਲਾਂ ਵੀ, ਹੁਣ ਵੀ ਲੋਕਾਂ ਨੂੰ ਕਿਤੇ ਇਹ ਸੀਗਾ ਵੀ ਪ੍ਰਸ਼ਾਸਨ ਤੋੜਨਾ ਚਾਹੁੰਦਾ ਵਾ, ਵੀ ਪਿੱਛੇ ਸ਼ਹਿਰ 'ਚ ਪਾਣੀ ਭਰ ਰਿਹਾ, ਇਸ ਕਰਕੇ ਇਸ ਕਰਕੇ ਜੀ। ਚਲੋ ਠੀਕ ਹੈ ਜੀ, ਬਸ ਤੁਹਾਡੇ ਧਿਆਨ 'ਚ ਹੀ ਲਿਆਉਣਾ ਸੀਗਾ ਜੋ ਲੋਕ ਉੱਥੇ ਕਾਫੀ ਇਕੱਠੇ ਹੋਏ ਤੇ ਮੈਂ ਵੀ ਬੰਨ ਤੇ ਹੀ ਸੀਗਾ ਜੀ। ਤੇ ਥੋੜੀ ਜਿਹੀ ਇੱਥੇ ਥੋੜੇ ਟੀਮਾਂ ਨੂੰ ਕੁਝ ਨਾ ਰਾਤ ਪਾਣੀ ਥੋੜਾ ਜ਼ਿਆਦਾ ਛੱਡਿਆ ਜਾ ਰਿਹਾ, ਪਤਾ ਲੱਗਿਆ ਜੀ ਉੱਥੋਂ ਭਾਖੜਾ ਤੋਂ ਜੀ, ਵੀ ਕਿਤੋਂ ਬੰਨ ਤੇ ਥੋੜੀ ਜਿਹੀ ਟੀਮਾਂ ਟੂਮਾਂ ਰਾਤ ਨੂੰ ਲੱਗੀਆਂ ਰਹਿਣ ਜੀ, ਕਿਤੇ ਨਾ ਕਿਤੇ ਇੱਥੇ ਮਸ਼ੀਨਾਂ, ਜੇਸੀਬੀ ਮਸ਼ੀਨ ਵੀ, ਤਾਂ ਬਲੀਪੁਰ ਵੀ ਥੋੜਾ ਹੈਗਾ ਕਮਜ਼ੋਰ ਬੰਨ। ਹਾਂਜੀ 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 ਠੀਕ ਹੈ ਜੀ। ਅੱਜ ਥੋੜੀ ਟੀਮ ਰੱਖ, ਥੋੜੀ ਜਿਹੀ ਰਾਤ ਨੂੰ ਲੋੜ ਆ ਜੀ ਇੱਥੇ ਟੀਮ ਦੀ ਨਾ ਪੂਰੀ, ਅਸੀਂ ਵੀ ਹੈਗੇ ਇੱਥੇ ਹੀ ਆ ਜੀ। ਹਾਂਜੀ ਹਾਂਜੀ, ਠੀਕ ਠੀਕ ਹੈ ਜੀ, thank.
ਮੈਂ ਜੀ ਉਹ ਦੂਜਾ ਵੀ ਆਪਣੇ ਰਾਮਪੁਰੇ ਕੋਲੋਂ ਵੀ
ਨਹੀਂ, ਮੈਂ ਡੀ ਸਾਹਿਬ ਨਾਲ ਗੱਲ ਹੋਈ ਆ।
ਤੇ ਬਾਈ ਜੀ ਇੱਥੇ ਕਿਸੇ ਦੇ।